ਸ਼੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਦੀ ਜਨਮ ਦਿਨ ਨੂੰ ਸਮਰਪਿਤ ਅੱਜ ਗੁਰਦਾਸਪੁਰ ਵਿਖੇ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਸੋ ਸਾਰੇ ਗੁਰਦਾਸਪੁਰ ਵਾਸੀਆਂ ਨੂੰ ਉਹਨਾਂ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ ਅਤੇ ਸਾਰੀ ਜਿੰਨੀ ਵੀ ਇੱਥੇ ਸੁਸਾਇਟੀ ਜਿਹੜੀ ਹੈ ਅੱਜ ਯਾਤਰਾ ਕੱਢ ਰਹੀ ਹੈ, ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਨੇ ਅਤੇ ਬਹੁਤ ਹੀ ਲੋਕਾਂ ਦੇ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸੋ ਸਾਰੇ ਹੀ ਗੁਰਦਾਸਪੁਰ ਵਾਸੀਆਂ ਨੂੰ ਅਤੇ ਸਾਰੇ ਕਮੇਟੀ ਦੇ ਮੈਂਬਰਾਂ ਨੂੰ ਇੱਕ ਵਾਰੀ ਫਿਰ ਸ਼੍ਰੀ ਗੁਰੂ ਨਾਭਾ ਦਾਸ ਜੀ ਜਨਮ ਦਿਹਾੜੇ ਦੀਆਂ ਲੱਖ ਲੱਖ ਮੁਬਾਰਕਬਾਦ ਦਿੰਦਾ। ਇਵੇਂ ਗੁਰਦਾਸਪੁਰ ਸਾਰੇ ਰਲ ਮਿਲ ਕੇ ਗੁਰੂਆਂ ਦੇ ਧਿਆਨ ਮਨਾਉਂਦਾ ਰਹੇ ਅਤੇ ਸਾਰੇ ਰਲ ਮਿਲ ਕੇ ਆਪਸੀ ਪਿਆਰ ਵਧਿਆ ਰਹੇ।
ਅੱਜ ਗੋਸਵਾਮੀ ਨਾਭਾ ਦਾਸ ਜੀ ਦੇ ਜਿਹੜੇ ਵੱਲੋਂ ਕਮੇਟੀ ਵੱਲੋਂ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਉਹਦਾ ਹਿੱਸਾ ਬਣ ਕੇ ਮੈਂ ਬੜਾ ਵਡਭਾਗਾ ਮਹਿਸੂਸ ਕਰ ਰਿਹਾ ਤੇ ਮੈਂ ਖਾਸ ਧੰਨਵਾਦੀ ਹਾਂ ਸਾਰੀ ਕਮੇਟੀ ਦਾ, ਜਿਨ੍ਹਾਂ ਨੇ ਆਪਣੇ ਉਦਮ ਸਦਕਾ ਇੱਕ ਬੜੀ ਵਧੀਆ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਆ ਤੇ ਬੜੇ ਅਮਨ ਅਮਾਨ ਦੇ ਨਾਲ ਸ਼ਹਿਰ ਵਾਸੀ, ਪਿੰਡਾਂ ਵਾਸੀ ਇਹਦੇ ਵਿੱਚ ਹਿੱਸਾ ਲੈ ਰਹੇ ਨੇ। ਇਹ ਸ਼ੋਭਾ ਯਾਤਰਾ ਦੇ ਵਿੱਚ ਜੋ ਵੀ ਲੋਕ ਆਏ ਨੇ, ਉਹ ਆਪਸੀ ਭਾਈਚਾਰੇ ਨੂੰ ਤਾਂ ਪੱਕਾ ਕਰ ਹੀ ਰਹੇ ਨੇ, ਨਾਲ ਨਾਲ ਸ੍ਰੀ ਗੋਸਵਾਮੀ ਨਾਭਾ ਦਾਸ ਜੀ ਦੇ ਜਿਹੜੇ ਪੂਰਨੇ ਨੇ, ਉਹ ਤੇ ਚੱਲਣ ਦੀ ਕੋਸ਼ਿਸ਼ ਕਰ ਰਹੇ ਨੇ। ਮੈਂ ਦਿਲੋਂ ਧੰਨਵਾਦੀ ਹਾਂ ਇਸ ਕਮੇਟੀ ਦਾ, ਜਿਨ੍ਹਾਂ ਨੇ ਇੰਨਾ ਵਧੀਆ ਫੰਕਸ਼ਨ ਆਰਗੇਨਾਈਜ਼ ਕਰਕੇ ਇੱਕ ਲਾਮਬੰਦ ਤਰੀਕੇ ਦੇ ਨਾਲ ਸਾਰਿਆਂ ਨੂੰ ਨਾਲ ਲੈ ਕੇ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਖਾਸ ਤੌਰ ਤੇ ਲਲਿਤ ਮਾਸਟਰ ਜੀ ਜਿਹੜੇ ਨੇ, ਉਹ ਇਹਨੂੰ ਆਰਗੇਨਾਈਜ਼ ਕਰ ਰਹੇ ਨੇ। ਹਰ ਕਮੇਟੀ ਮੈਂਬਰ ਹੀ ਬਹੁਤ ਬਹੁਤ ਸਤਿਕਾਰਯੋਗ ਆ, ਜਿਨ੍ਹਾਂ ਨੇ ਇਹ ਸਾਰੀ ਸ਼ੋਭਾ ਯਾਤਰਾ ਆਰਗੇਨਾਈਜ਼ ਕੀਤੀ ਹੈ।
ਅਵਤਾਰ ਦਿਵਸ ਦੀਆਂ ਦੇਸ਼ ਵਿਦੇਸ਼ ਦੇ ਅੰਦਰ ਵਸਦੀਆਂ ਸੰਗਤਾਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਮੁਬਾਰਕਾਂ। ਮੈਂ ਹਲਕਾ ਦੀਨਾਨਗਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਇੰਚਾਰਜ ਹੋਣ ਦੇ ਨਾਲ ਨਾਲ ਇਸ ਕੌਮ ਦਾ ਵਾਸੀ ਹਾਂ ਔਰ ਅੱਜ ਦੇ ਦਿਹਾੜੇ ਤੇ ਮੈਂ ਸਭ ਨੂੰ ਜਿੱਥੇ ਮੁਬਾਰਕਬਾਦ ਦਿੰਦਾ।
ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਕੀ ਜੈ। ਅੱਜ ਬੜਾ ਸੁਭਾਗਿਆਸ਼ਾਲੀ ਦਿਨ ਹੈ। ਸ਼੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦਾ ਜਨਮ ਦਿਹਾੜਾ ਹੈ, ਜਿਹੜਾ ਕਿ ਸੱਤ ਅਪ੍ਰੈਲ ਨੂੰ ਹੈ। ਤੋਂ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਬਿੰਦੀਆ ਵਾਈਸ ਪ੍ਰੈਜ਼ੀਡੈਂਟ ਔਰ ਇੰਚਾਰਜ ਮਹਿਲਾ ਮੋਰਚਾ ਹੋਣ ਦੇ ਨਾਤੇ ਸਾਰੇ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਸਾਡੇ ਸ਼ਹਿਰ ਗੁਰਦਾਸਪੁਰ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਹੈ ਔਰ ਇਸੇ ਤਰ੍ਹਾਂ ਹੁੰਮ ਹੁਮਾ ਕੇ ਯਾਤਰਾਵਾਂ ਚੱਲਦੀਆਂ ਰਹਿਣ। ਇੱਕ ਸੰਦੇਸ਼ ਜ਼ਰੂਰ ਦਵਾਂਗੀ ਕਿ ਨਸ਼ਾ ਤੋਂ ਦੂਰ ਰਹੋ।